ਤੇ 11 ਮਹੀਨੇ ਤੋਂ ਗਵਾਚਿਆ ਸੀ ਬੱਚਾ ਇਹ ਸਾਡੇ ਕੋਲ ਆ ਗਿਆ ਜੀ ਵਾਪਸ ਅਸੀਂ ਪੁਲਿਸ ਪ੍ਰਸ਼ਾਸਨ ਦਾ ਜਿਹੜਾ ਵੀ ਸਾਡੇ ਕੋਲ ਲੈ ਕੇ ਆਇਆ ਛੱਡ ਗਿਆ ਐਨ ਜੀਓ ਵਾਲੇ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਆਂ ਤੇ ਹੱਥ ਜੋੜ ਕੇ ਬੇਨਤੀ ਹੈ ਕਿ ਜੇ ਕਿਸੇ ਨੂੰ ਇਸ ਤਰ੍ਹਾਂ ਦਾ ਕਿਸੇ ਨੂੰ ਬੱਚਾ ਕੋਈ ਲੱਭਦਾ ਵਾ ਤੋ ਪੁਲਿਸ ਦੇ ਹਵਾਲੇ ਕਰ ਦਵੇ ਜਾਂ ਕਿਸੇ ਐਨ ਜੀਓ ਦੇ ਹਵਾਲੇ ਕਰ ਦਵੇ ਜਾਂ ਉਹਦਾ ਐਡਰੈਸ ਪੁੱਛ ਕੇ ਉਹਦੇ ਘਰ ਛੱਡ ਦੇਵੇ ਬਸ ਅਹੀ ਬੇਨਤੀ ਕਰਾਂਗਾ ਸਤਿ ਸ਼੍ਰੀ ਅਕਾਲ ਕਿੰਨੀ ਦੇਰ ਬਾਅਦ ਲੱਭਾ ਤੇ ਕਿੰਨੀ ਸੱਜੀ 11 ਮਹੀਨੇ ਬਾਅਦ ਮਿਲਿਆ ਜੀ ਕਿੱਥੋਂ ਗਵਾਚਿਆ ਸੀ ਤੇ ਕਿੱਥੋਂ 88 ਫੁੱਟ ਤੋਂ ਗਵਾਚਿਆ ਸੀ ਜੀ 88 ਫੁੱਟ ਤੋਂ ਗਵਾਚਿਆ ਹਾਂ ਹਾਂਜੀ ਸੱਜੀ ਅੱਜ ਜੁੜੀ ਥਾਣੇ ਆਈਓ ਕਿਸ ਤਰ੍ਹਾਂ ਮਤਲਬ ਪ੍ਰਸ਼ਾਸਨ ਦਾ ਧੰਨਵਾਦ ਕੀਤਾ ਮੈਂ ਜੀ ਬਹੁਤ ਸ਼ੁਕਰਗੁਜ਼ਾਰ ਹਾਂ ਪ੍ਰਸ਼ਾਸਨ ਦਾ ਪੁਲਿਸ ਮਹਿਕਮੇ ਦਾ ਬ ਸਾਡੇ ਤੋਂ ਸਾਨੂੰ ਕਿਸੇ ਤੋਂ ਕੋਈ ਸ਼ਿਕਵਾ ਗਿਲਾ ਨਹੀਂ ਹੈ ਅੱਜ ਤੁਸੀਂ ਮੂੰਹ ਮਿੱਠਾ ਕਰਵਾਇਆ ਪ੍ਰਸ਼ਾਸਨ ਦਾ ਕਿੰਨੇ ਕਿ ਖੁਸ਼ੀ ਮਿਲੀ ਹੈ ਸਾਰੇ ਮੈਂ ਸਰ ਜੀ ਦਿਨੋ ਬਹੁਤ ਮੈਂ ਕੋਈ ਕੋਈ ਖੁਸ਼ੀ ਦੀ ਕੋਈ ਉਹ ਨਹੀਂ ਗਈ ਜੇ ਪਰਿਵਾਰ ਚ ਕਿੰਨਾ ਕੁ ਖੁਸ਼ੀ ਦਾ ਮਾਹੌਲ ਹੈ ਮੈਂ ਬਹੁਤ ਜ਼ਿਆਦਾ ਖੁਸ਼ੀ ਦਾ ਮਾਹੌਲ ਹੈ ਜੀ ਜਿਹੜਾ ਵੀ ਘਰ ਆ ਰਿਹਾ ਸਾਰੇ ਪੁੱਛ ਕੇ ਜਾ ਰਹੇ ਹਾਲ ਚਾਲ ਬੱਚਾ ਮਿਲ ਗਿਆ ਸ਼ੁਕਰ ਹੈ ਸਹੀ ਸਲਾਮਤ ਹੈ ਬਿਲਕੁਲ ਸਰ ਜੀ ਹਾਂ ਜੀ ਸਰ ਜੀ ਬਹੁਤ ਸਹੀ ਸਲਾਮਤ ਉਹਨੇ ਵੀ ਬੜਾ ਦੇਖਭਾਲ ਕੀਤਾ ਵਾ ਬੱਚੇ ਦਾ ਤੇ ਤੁਹਾਡੇ ਸਾਹਮਣੇ ਹੈਗਾ ਜੇ ਬੱਚਾ ਜੇ ਕਿਸੇ ਨੇ ਕੋਈ ਮਾਰਿਆ ਕੋਟਿਆ ਹੁੰਦਾ ਤੇ ਇਹਦੀ ਹਾਲਤ ਇਦਾਂ ਨਹੀਂ ਹੋਣੀ ਸੀਗੀ ਓਕੇ ਜੀ ਉਹ ਯਾ ਖੇਡਦੇ ਖੇਡਦੇ ਨਾ ਮੈਂ ਅੱਗੇ ਚਲਾ ਗਿਆ ਮੈਨੂੰ ਰਾਹ ਦਾ ਚਿੰਤਾ ਭੁੱਲ ਗਿਆ ਸੀ ਤੇ ਮੈਂ ਰੌਂਡ ਐ ਪਿਆ ਫਿਰ ਕੀ ਹੋਇਆ ਸੀ ਫਿਰ ਤੇ ਮੈਂ ਰੌਂਡ ਐ ਪਿਆ ਤੇ ਇੱਕ ਵੀਰ ਆ ਕੇ ਕਹਿੰਦਾ ਮੈਨੂੰ ਕਹਿੰਦਾ ਕਿ ਕੀ ਗੱਲ ਹੈ ਤੈਨੂੰ ਡਰੋਂ ਕਿਉਂ ਡਿਆ ਮੈਂ ਡਰੋਂ ਕਿਉਂ ਡਿਆ ਤੂੰ ਮੈਂ ਕਿਹਾ ਮੈਂ ਆਪਣੇ ਘਰ ਦਾ ਚਿੰਤਾ ਭੁੱਲ ਗਿਆ ਮੈਨੂੰ ਗਲੀ ਦਾ ਵੀ ਚਿੰਤਾ ਭੁੱਲ ਗਿਆ ਆ ਤੇ ਮੈਨੂੰ ਆਪਣੇ ਘਰ ਲੈ ਚੱਲੋ ਜਦ ਜਦ ਮੇਰੇ ਮਾਪੇ ਉਹ ਮਿਲ ਜਾਣਗੇ ਤਦ ਮੈਂ ਤਦ ਮੈਂ ਛੱਡ ਦੇਵਾਂਗੇ ਮਰੇ ਮੁਰੇ ਦੀ ਰੋਟੀ ਪਾਣੀ ਸਾਰਾ ਸਹੀ ਸੀ ਸਾਰਾ ਸਹੀ ਸੀ ਹੁਣ ਅੱਜ ਤੋਂ ਹੀ ਆਪਣੇ ਪਰਿਵਾਰ ਕੋਲ ਆਏ ਕਿ ਕਿੰਨੀ ਕਿੰਨੀ ਖੁਸ਼ੀ ਮਿਲੀ ਜੀ ਤੁਹਾਡੇ ਮਾ ਬੜੀ ਖੁਸ਼ੀ ਮਿਲੀ ਕਿੰਨੇ ਚਿਰ ਬਾਅਦ ਆਏ ਹੋ ਹਾਂਜੀ ਹਾਂ 11 ਮਹੀਨੇ ਬਾਅਦ 11 ਮਹੀਨੇ ਬਾਅਦ ਆਏ ਅੱਜ ਥਾਣੇ ਦੇ ਪ੍ਰਸ਼ਾਸਨ ਦਾ ਪੁਲਿਸ ਦਾ ਕਿੰਦਾ ਧੰਨਵਾਦ ਕਰਦੇ ਤੇ ਆ ਕੇ ਮੰਮੀ ਨੂੰ ਪਛਾਣ ਲਿਆ ਅਰੇ ਸਰ ਬੱਸ ਤੇ ਇਹ ਰਹਿਣ ਵਾਲਾ ਜੀ ਰਾਜਪੁਰੇ ਦਾ ਵਾ ਇਹ ਘੁੰਮ ਆਇਆ ਸੀ ਆਪਣੇ ਲక్ష్ਮੀ ਵਿਹਾਰ 88 ਫੁੱਟ ਤੋਂ ਆਪਣੇ ਮਾਸਤੇ ਘਰ ਆਇਆ ਸੀ ਉੱਥੋਂ ਚ ਲੱਗਿਆ ਸੀ ਤੇ ਇਹਨੂੰ ਆਪਣੇ ਸਸਤਾ ਵਾਲੇ ਲੱਭ ਕੇ ਹਣ ਦਿੱਤਾ ਸੀ ਗਾਂ ਹੀ ਲਿਆਂਦਾ ਜੀ ਕਿ ਕਿੰਨੇ ਚਿਰ ਬਾਅਦ ਲੱਗਿਆ ਜੀ ਇਹ ਸਾਲ ਬਸਾਲ ਹੀ ਹੋ ਗਿਆ ਜੀ 20 10 2023 ਦਾ ਗਿਆ ਕਰੋ ਸਰ ਇਹਨੂੰ ਦੱਸਿਆ ਕਿੱਥੇ ਜਲ ਗਿਆ ਸੀ ਕਿਸ ਤਰ੍ਹਾਂ ਗਿਆ ਸੀ ਨਹੀਂ ਆਂਦਾ ਜੀ ਮੈਨੂੰ ਪਤਾ ਨਹੀਂ ਲੱਗਾ ਕੁਝ ਵੀ ਮੈਂ ਕਿਥੋਂ ਬਹਿ ਕੇ ਕਿਦੀ ਕਿਸ ਨਾ ਕਿਸ ਦੀ ਕਿਸ ਨਾ ਉਹ ਚ ਲੱਗਿਆ ਡੇਰਾ ਬਾਬਾ ਨਾਨਕਾ ਉਧਰੋਂ ਫਿਰ ਕਿਸੇ ਦੇ ਘਰ ਰੱਖ ਲਿਆ ਉਹ ਰੋਟੀ ਪਾਣੀ ਖਾਂਦੇ ਰਹੇ ਜਿਨ ਨੂੰ ਪਤਾ ਨਹੀਂ ਪੂਰਾ ਸਿੱਧਾ ਹੁਣ ਕਰਕੇ ਨਾ ਮੜਾ ਜੀ ਦੁਆਰ ਤੇ ਨੂੰ ਪਤਾ ਨਹੀਂ ਵੀ ਮਾਂ ਪਿਓ ਦੇ ਨਾਂ ਦਾ ਨਹੀਂ ਪਤਾ ਕਿੰਨੀ ਕੁ ਉਮਰ ਹੈ ਜੀ ਇਹਦੀ ਉਮਰ ਆ ਕੇ ਕਰੀਬ 10 ਸਾਲ 10 12 ਸਾਲ ਹੈ ਜੀ ਦੇ ਮਾਤਾ ਪਿਤਾ ਆਏ ਸਾਡੇ ਕੋਲ ਹਾਂਜੀ ਹਾਂਜੀ ਮਾਤਾ ਪਿਤਾ ਆਏ ਜੀ ਮਾਤਾ ਪਿਤਾ ਮਾਸੀ ਮਾਸੂ ਸਾਰੇ ਆਏ ਕਿ ਕਿੰਨੇ ਕੰਮ ਜਾ ਕੇ ਸਮਝੇ ਪੂਰੀ ਕਿਸਾਨਾ ਸਦਰ ਪੂਰੀ ਜੀ ਜੀ ਨੇ ਮੈਂ ਵਧੀਆ ਕੰਮ ਕੀਤਾ ਪੋਸਟ ਨੇ ਆਪਣੀ ਨੇ ਤੇ ਇਹਦੇ ਵਿੱਚ ਉਹਦੇ ਮਾਂ ਪਿਓ ਨੂੰ ਮਿਲ ਗਿਆ ਬੱਚਾ ਜੀ ਬੱਚਾ ਆਪਣਾ ਲੈ ਚਲੇ ਆਉਂਦੇ ਜੀ ਕਿ ਕਿ ਕਿਸ ਤਰ੍ਹਾਂ ਦੀ ਭਾਲ ਕੀਤੀ ਜ ਤੁਸੀਂ ਫਿਰ ਭਾਲੇ ਦੀ ਪਿੰਡਾਂ ਜ ਜਾਜਾ ਕੀਤੀ ਬੜਿਆ ਪਿੰਡਾਂ ਜ ਕਦੇ ਕਿਸੇ ਪਿੰਡ ਕਰਕੇ ਕਿਸੇ ਪਿੰਡ ਕਰਦੇ ਰਹੇ ਸੀ ਇਹ ਸੀਸੀਟੀਵੀ ਕੈਮਰਾ ਦਾ ਵੀ ਸਾਰਾ ਲਿਖਿਆ ਲਿਆਜ ਥੋੜਾ ਜਿਆਦਾ ਬਾਕੀ ਗਾਂ ਮੇਰਾ ਜੋ ਹਾਈਵੇ ਤੇ ਪਤਾ ਨਹੀਂ ਲੱਗਦਾ ਕੋਈ ਕਿਧਰ ਨੂੰ ਚਲ ਗਿਆ ਕਿਧਰ ਨੂੰ ਚਲ ਗਿਆ ਇਹਨੇ ਦੱਸਿਆ ਜਿਹਦੇ ਕੋਸੀ ਕਰਨ ਕਿਸ ਨੇ ਕਿਸੇ ਨੂੰ ਕੁੱਤੇ ਵਗੈਰਾ ਨਹੀਂ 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 ਕੋਈ ਕੁੱਟ ਮਾਰ ਨਹੀਂ ਕੀਤੀ ਕਿਸੇ ਨੇ ਬੜਾ ਸਹੀ ਸਲਾਮਤ ਹੈ ਬੱਚਾ ਬੱਚਾ ਸਹੀ ਸਲਾਮਤ ਹੈ ਤੇ ਕਈ ਬੱਚੇ ਇੱਥਾਂ ਦੇ ਕਾਫੀ ਖਬਰਾਂ ਆ ਗਏ ਇਹ ਬੱਚੇ ਬਵਾਚ ਰਹੇ ਆ ਹੀ ਮੈਸੇਜ ਦੇਣਾ ਚਾਹੁੰਦੇ ਵੀ ਲੋਕਾਂ ਨੂੰ ਕਹਿਣਾ ਚਾਹੁੰਦੇ ਵੀ ਨਾ ਬੱਚਿਆਂ ਨੂੰ ਰੱਖੋ ਇਦਾਂ ਆਪਣੇ ਨਾਲ ਜੇ ਤੁਹਾਨੂੰ ਕਿਤੇ ਬੱਚਾ ਮਿਲਦਾ ਕੋਈ ਇਦਾਂ ਦਾ ਮਿਲਦਾ ਪੁਲਿਸ ਨੂੰ ਤਲਾਹ ਦਿਓ ਹੀ ਹੈ ਜੀ ਉਹਦੇ ਘਰ ਦੇ ਲੱਭ ਕੇ ਉਹਨਾਂ ਦੇ ਹਵਾਲੇ ਕੀਤਾ ਜਾ ਸਕੀ